ਹਾਂਜੀ ਵੀਰੇ, ਜਿੰਨੇ ਵੀ ਆਪਣੇ ਭਰਾ ਦੇਖ ਰਹੇ ਨੇ ਵੀਡੀਓ, ਅੱਜ ਆਪਾਂ ਕਬੂਤਰਬਾਜੀ ਤੋਂ ਥੋੜ੍ਹੀ ਜਿਹੀ ਹਟਵੀਂ ਗੱਲ ਕਰਾਂਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੁਝ ਕੁ ਬਾਹਰਲੀਆਂ ਚੀਜ਼ਾਂ ਨੇ ਜਿਹੜੀਆਂ, ਉਹਨਾਂ ਦਾ ਵੀਰੇ ਸ਼ੌਂਕ ਕਰਾਵਾਂਗੇ ਵੀਡੀਓ ਦੇ ਵਿੱਚ। ਜਿੱਦਾਂ ਕਿ ਬੱਚਿਆਂ ਦੇ ਸਕੂਟਰ ਹੋ ਗਏ, ਬਾਹਰਲੀਆਂ ਸਪੋਰਟਸ ਗੱਡੀਆਂ, ਬਾਹਰਲੇ ਸਾਈਕਲ ਅਤੇ ਬਾਹਰਲੀਆਂ ਫਰਿੱਜਾਂ ਜਿਹੜੀਆਂ ਮੌਲਾਂ ਦੇ ਵਿੱਚ, ਮਾਰਕੀਟਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਨਾ, ਬਾਹਰਲੀ ਸਪੋਰਟਸ ਗੱਡੀਆਂ ਬਾਹਰਲੀਆਂ, ਬੱਚਿਆਂ ਦੇ ਖਿਡੌਣੇ ਜਿੱਦਾਂ ਸਕੂਟਰ ਅਤੇ ਮੋਟਰਸਾਈਕਲ ਅਤੇ ਫਰਿੱਜਾਂ, ਸਾਈਕਲ, ਸਿਰਫ ਤੁਹਾਡੇ ਮਨੋਰੰਜਨ ਦੇ ਲਈ। ਜਿਹੜੇ ਇੰਡੀਆ ਵਾਲੇ ਆਪਣੇ ਭਰਾ ਨੇ, ਉਹਨਾਂ ਲਈ ਤਾਂ ਇਹ ਸਪੈਸ਼ਲ ਵੀਡੀਓ ਆਪਾਂ ਕਹਿ ਸਕਦੇ ਹਾਂ, ਕਿਉਂਕਿ ਮੇਰਾ ਮਕਸਦ ਸਿਰਫ ਤੁਹਾਨੂੰ ਇੱਕ ਸ਼ੌਂਕ ਕਰਾਉਣਾ ਜਿਹੜੀਆਂ ਬਾਹਰਲੀ ਬਾਹਰਲੀਆਂ ਚੀਜ਼ਾਂ ਨੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੱਚਿਆਂ ਦੇ ਖਿਡੌਣੇ ਦਿਖਾਵਾਂਗੇ, ਮੋਟਰਸਾਈਕਲ ਤੇ ਸਕੂਟਰ, ਜਿਨ੍ਹਾਂ ਦਾ ਰੇਟ ਇੰਡੀਆ ਦੇ ਹਿਸਾਬ ਨਾਲ ਦਸ ਬਾਰਾਂ ਹਜ਼ਾਰ ਰੁਪਈਆ ਆਪਣੇ ਇੰਡੀਆ ਦਾ ਰੇਟ ਹੈ। ਜਿਹੜੇ ਸਕੂਟਰ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀਡੀਓ 'ਚ, ਜਿਹੜਾ ਸਾਈਕਲ ਆਪਾਂ ਦਿਖਾਉਣਾ ਬਾਰਾਂ ਪੰਦਰਾਂ ਹਜ਼ਾਰ ਦਾ ਸਾਈਕਲ ਹੈ, ਜੇ ਆਪਾਂ ਇੰਡੀਆ ਦੇ ਹਿਸਾਬ ਨਾਲ ਹੈ ਨਾ ਦੇਖਿਆ ਜਾਵੇ, ਇੰਡੀਆ ਦੇ ਬਾਰਾਂ ਪੰਦਰਾਂ ਹਜ਼ਾਰ ਦਾ ਸਾਈਕਲ ਬਣਦਾ ਇੱਥੇ ਜਿਹੜਾ ਬਾਹਰ ਲੱਗਿਆ ਹੋਇਆ ਮਾਰਕੀਟ 'ਚ। ਜਿਹੜੀਆਂ ਫਰਿੱਜਾਂ ਲੱਗੀਆਂ ਹੋਈਆਂ ਨੇ, ਉਹ ਵੀ ਵੀਰੇ ਪੱਚੀ ਤੀਹ ਹਜ਼ਾਰ ਦੀ ਫਰਿੱਜ ਬਣਦੀ ਆ ਆਪਣੇ ਇੰਡੀਆ ਦੇ ਹਿਸਾਬ ਨਾਲ, ਜਿਹੜੀ ਬਾਹਰ ਇੱਥੇ ਲੱਗੀ ਹੋਈ ਹੈ। ਬਾਕੀ ਜਿਹੜੀਆਂ ਸਪੋਰਟਸ ਗੱਡੀਆਂ ਨੇ, ਉਹ ਤਾਂ ਵੀਰੇ ਲੱਖਾਂ ਦੇ ਹਿਸਾਬ ਨਾਲ ਹੈ ਉਹਨਾਂ ਦਾ ਰੇਟ, ਉਹਦਾ ਆਪਣੇ ਮੈਨੂੰ ਲੱਗਦਾ ਲੱਖਾਂ ਦੇ ਹਿਸਾਬ ਨਾਲ ਉਹਨਾਂ ਲੱਗੀਆਂ ਹੋਈਆਂ ਨੇ ਰੇਟ। ਅੱਜ ਆ ਜਾਓ ਆਪਾਂ ਸਾਰੇ ਕਰੀਏ ਸ਼ੌਂਕ, ਤੁਹਾਨੂੰ ਲੈ ਚੱਲੀਏ ਮਾਲ ਦੇ ਵਿੱਚ ਜਿੱਥੇ ਇਹ ਆਈਟਮਾਂ, ਇਹ ਚੀਜ਼ਾਂ ਲੱਗੀਆਂ ਹੋਈਆਂ ਨੇ।
ਬਾਕੀ ਜਿਹੜੀ ਵੀਡੀਓ ਆ ਕਬੂਤਰਬਾਜੀ ਤੋਂ ਥੋੜ੍ਹੀ ਜਿਹੀ ਆਪਾਂ ਹਟਵੀਂ ਵੀਡੀਓ ਬਣਾਈ ਆ, ਸਿਰਫ ਤੇ ਸਿਰਫ ਤੁਹਾਡੇ ਮਨੋਰੰਜਨ ਦੇ ਲਈ। ਆਜੋ ਫਿਰ ਤੁਹਾਨੂੰ ਮਾਲ ਦੇ ਵਿੱਚ ਲੈ ਚੱਲੀਏ ਤੇ ਕਰਾਈਏ ਦਰਸ਼ਨ ਬਾਹਰਲੀਆਂ ਜਿਹੜੀਆਂ ਸਪੋਰਟਸ ਗੱਡੀਆਂ ਤੇ ਬੱਚਿਆਂ ਦੇ ਖਿਡੌਣੇ, ਸਾਈਕਲ ਤੇ ਫਰਿੱਜਾਂ।